ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ ਤੇ ਸਵੇਰੇ ਸਵੇਰੇ ਉੱਠ ਕੇ ਚੱਲ ਉਧਰ ਉੱਠ ਚੱਲ, ਤੇ ਨਿੰਮ ਦੀ ਦਾਤਣ ਕੀਤੀ ਆ, ਕਿਉਂਕਿ ਬੁਰਸ਼ ਤੇ ਹਰ ਸਾਰੀ ਉਮਰ ਕਰਦੇ ਰਹੇ। ਨਿੰਮ ਨੂੰ ਦੀ ਦਾਤਣ ਕਰਕੇ ਹੁਣ ਚਾਵਾਂ ਸ਼ਾਵਾਂ ਛਕ ਕੇ ਤੇ ਫੇਰ ਆਪਾਂ ਅੱਜ ਦੇ ਕੰਮ ਨੂੰ ਕਰਾਂਗੇ ਸ਼ੁਰੂ। ਇਹ ਵੇਖ ਘੇਰੀ ਘੇਰੀ। ਸ਼ਿਵਾ ਪੁੱਤ ਉੱਠੋ, ਇਹ ਬੰਦੇ ਸਾਰੇ ਉੱਠ ਗਏ। ਓਏ ਚੱਲ ਉੱਧਰ। ਹੁਣ ਸਾਰੇ ਬੰਦੇ ਉੱਠ ਕੇ ਚਾਹ।
ਅੱਜ ਦੀ ਸੱਜਰੀ ਸਵੇਰ।
Good morning. ਆ ਨਿੰਮ ਆਪਣੇ ਡੇਰੇ ਤੇ ਬਹੁਤ ਨਜ਼ਾਰਾ ਯਾਰ, ਵੀ ਜਿੰਨੇ ਦਿਨ ਇੱਥੇ ਰਹਿਣਾ ਨਾ ਪਾਰ, ਓਨੇ ਦਿਨ ਨਿੰਮ ਦੀ ਦਾਤਣ ਹੀ ਕਰਨੀ। ਛਕੋ ਮੇਰੇ ਵੀਰ ਚਾਵਾਂ ਸ਼ਾਵਾਂ। ਚੱਲ ਸਾਰਿਆਂ ਪੀ ਕੇ ਚਾਵਾਂ ਸ਼ਾਵਾਂ ਆਪੋ ਆਪਣੇ ਕੰਮਾਂ ਤੇ ਫੇਰ ਸਾਰੀ ਦਿਹਾੜੀ ਚੱਲ ਪੈਣਾ। ਕਾਤੋਂ
ਬਾਬੇ ਜਿੰਦੇ ਨੇ ਬੜਾ ਸਾਥ ਦਿੱਤਾ ਮੈਨੂੰ, ਬੜਾ ਹੌਸਲਾ ਇਹਦਾ ਗੁਰੂਆ। ਇਹਨੇ ਮੈਨੂੰ ਆਖਿਆ ਤੂੰ ਚਾਲੂ ਕਰ, ਬਾਕੀ ਟੈਨਸ਼ਨ ਨਾ ਲਿਆ ਕਰੀ। ਮੈਂ ਇਹਨੂੰ ਪਹਿਲਾਂ ਦੱਸਤਾ, ਮੈਂ ਬਾਬਾ ਵੀ ਸਟੇਅਰਿੰਗ ਵਾਲਾ ਹੀ ਆ ਮੈਂ।
ਪਰ ਮੁੜ ਕੇ ਨਹੀਂ ਨਾ ਤੂੰ ਹੌਸਲਾ ਦੇਣਾ ਵੀ ਜਿੰਦੇ ਕੋਈ ਗੱਲ ਨਹੀਂ, ਕੋਈ ਦਸ ਦੋ ਕੋਈ ਨਹੀਂ।
ਪੁੱਛ ਲੈ ਜੇ ਦੂਜੀ ਗੱਲ ਕੀਤੀ ਉਹਦੇ ਨਾਲ। ਨਹੀਂ ਤੇ-
ਅੱਜ ਐਰਕੀ ਨਹੀਂ ਨਾ ਕੀਤੀ, ਐਰਕੀ ਤੈਨੂੰ ਪਤਾ ਵੀ ਡਰਾਈਵਰ ਬਣਨਾ।
ਨਹੀਂ, ਅਗਲੇ ਸਾਲ ਕਰੂੰਗਾ, ਅਗਲੇ ਸਾਲ ਕਰੂੰਗਾ।
ਅਗਲੇ ਸਾਲ ਤੂੰ ਵੇਖੂਗਾ ਨਾ ਭਲਾ ਕਿੰਨਾ ਕੁ ਜਿੰਦਾਬਾਦ ਹੁੰਦਾ।
ਉਹ ਬਾਬਾ ਜ਼ਿੰਦਗੀ ਰਵੇ, ਪੈਸੇ ਨਾਲ ਥੋੜਾ ਵਰਤਣਾ ਕਿਤੇ, ਬੰਦਿਆਂ ਨਾਲ ਵਰਤਿਆ ਜਾਂਦਾ ਪੈਸਾ ਤੇ ਹੱਥਾਂ ਦੀ ਮੈਲ ਆਇਆ ਤੇ ਗਿਆ।
ਮਾਰਦਾ ਮਾਈਕੋ ਦਾ
ਲੈ
ਲੈ ਗਏ ਸੁੱਟ ਕੇ ਤੁਹਾਨੂੰ।
ਮਾਈਕੋ ਨਹੀਂ, ਹੁਣ ਤਾਂ ਰੂਟਰ ਹੀ ਮਾਰਦੇ ਅਗਲੇ ਵੀ ਦਬੇ ਵੀ ਨਾ ਮਾਸਾ।
ਆ ਵੇਲਾ ਦੋਵੇਂ ਕਰ ਗਏ ਤੇ
ਪੈਸਾ ਥੋੜਾ ਜ਼ਿੰਦਗੀ ਦੇ ਵਿੱਚ ਮਾਇਨਾ ਰਖਾਉਂਦਾ, ਬੰਦਾ ਰਖਾਉਂਦਾ ਵਾ। ਸਭ ਤੋਂ ਅੱਗੇ ਬੰਦਾ ਵਾ, ਪੈਸਾ ਬਾਅਦ ਚ ਆ। ਜੇ ਬੰਦੇ ਆ ਤੇ ਪੈਸਾ ਵਾ।
ਸਹੀ ਗੱਲ।
ਪੈਸੇ ਨੂੰ ਕੀ ਕਰਨਾ ਕਿਉਂ ਵੀ ਹੁਣ ਐਡੇ ਐਡੇ ਲੋਕ ਭੈਣ ਚੋ ਘਰ ਘਰ ਪਏ ਆ ਤੇ ਪੈਸਾ ਇੰਨਾ ਵਾ।
ਮਾਮੇ ਨੇ ਸਵੇਰੇ ਨਹਾ, ਮਾਮਾ ਸਵੇਰੇ ਨਹਾ ਨੂੰ ਕੇ ਵੇਲਾ ਆਪਦਾ ਰੈਡੀ ਹੋ ਗਿਆ ਜੀ। ਮਾਮਾ ਜਾ ਕੇ ਇੰਜਨ ਨੂੰ ਪਾ ਦੇ, ਇੰਜਨ ਨੂੰ ਗੇੜਾ ਹੁਣ।
ਹਾਂ, ਤੂੰ ਮੈਨੂੰ ਲੱਗਦਾ ਭੰਡਾਰੀ ਦਾ ਇੰਜਣ ਖੋਲ ਦੇਣਾ ਚਾਹੀਦਾ ਹੋਣਾ ਤੜਕੇ ਸੱਤ ਵਜੇ ਨਾਲ ਨੂੰ।
ਮਾਮਾ ਇੰਜਨ ਨੂੰ ਪਾ ਦੇ ਗੇੜਾ ਹੁਣ।
ਮਾਮਾ ਉਹ ਪਾਣੀ ਨਹੀਂ ਵੱਢਣਾ ਤੂੰ ਅੱਜ, ਆਹ ਮੋਟਰ ਨਹੀਂ, ਉਹ ਮੋਟਰ ਨਹੀਂ ਚਲਾਉਣੀ ਤੂੰ ਅੱਜ। ਉਹ ਜਿਹੜੀ ਆਏ ਸਾਡੇ ਪੈਣ ਦੇਣਾ ਤੂੰ, ਉਹ ਇੰਜਣ ਚਲਾ ਕੇ ਨਾ ਤੂੰ ਇੱਧਰਲਾ ਕੱਖ ਭਰ ਲਾ।
ਇੰਜਨ ਚਲਾ ਲਓ ਰੱਬ ਚਲਾ।
ਆਹੋ, ਅੱਜ ਉਹ ਨਿਬੜ ਜੂ ਯਾਰ ਪਰੇ।
ਚੰਗਾ, ਜੇ ਪਾਣੀ ਪੂਰਾ ਕਰਨਾ ਤੇ ਇੰਜਨ ਚਲਾ ਕੇ ਪੂਰਾ ਕਰਨਾ, ਮੋਟਰ ਦਾ ਪਾਣੀ ਨਹੀਂ ਅੱਜ ਖਰਾਬ ਕਰਨਾ। ਸਾਰੇ ਹੁਣ ਆਪੋ ਆਪਣੇ ਟਰੈਕਟਰਾਂ 'ਚ ਪਾ ਕੇ ਤੇਲ ਸ਼ੇਲ ਤੇ ਚੱਲਣਗੇ। ਚਲੋ ਚਲੋ ਯਾਰ, ਪਾਣੀ ਪੂਣੀ ਵੇਖ ਲਓ ਜਾ ਕੇ, ਨੀਲਿਆਂ ਨੂਲਿਆਂ ਨੂੰ ਮਾਰੋ ਗੇੜਾ। ਆਪਣੇ ਵਾਲਾ ਘੋੜਾ ਕਿੱਥੇ ਵੱਟਾਂ ਵਾਲਾ, ਉਹ ਖਲੋਤਾ ਹੁਣ ਉਹਨੂੰ।
ਚੱਲ ਵੀ ਫੇਰ ਹੁਣ ਸਾਰੀ ਦਿਹਾੜੀ ਚੱਲ ਸੋ ਚੱਲ ਟਰੈਕਟਰਾਂ ਦੇ ਉੱਤੇ। ਲਿੰਬਣ ਵਾਲੇ ਅਹਿਮ ਗੱਲ ਇਹ ਆ ਵੀ ਵੀਰ ਜੀ, ਮੈਂ ਰੇਤ ਲਿਖਦੇ ਦੀ ਹੁਣ ਵੱਟ ਲਿੰਬਣ ਡਿਆ ਵਾਂ। ਕਈ ਵੀਰ ਵੱਟਾਂ ਵਾਲੀ ਮਸ਼ੀਨ ਤੋਂ ਫੋਨ ਲਾਉਂਦੇ ਆ, ਭਾਜੀ ਵੀ ਸਾਡੇ ਕੋਲ ਵੱਟ ਜਿਹੜੀ ਆ ਰੋਕ ਨਹੀਂ ਆਉਂਦੀ। ਉਹ ਵੱਟ ਤੁਹਾਡੇ ਕੋਲ ਤਾਂ ਨਹੀਂ ਰੋਕ ਆਉਂਦੀ, ਰੂਟਾਵੀਟਰ ਦੇ ਮਗਰੇ ਜਦੋਂ ਤੁਸੀਂ ਵੱਟ ਲਿੰਬੋਗੇ ਉਹ ਸਾਰੀ ਮਿੱਟੀ ਪਾਣੀ ਬਣੀ ਹੁੰਦੀ ਆ। ਇਸ ਕਰਕੇ ਮੇਰੇ ਵੀਰ ਥੋੜੀ ਖੇਚਲ ਕਰਨੀ ਪੈਣੀ ਆ, ਉਹ ਮਸ਼ੀਨਰੀ ਨੇ ਕਰਨੀ। ਤੁਸੀਂ ਸਭ ਤੋਂ ਪਹਿਲਾਂ ਹਲ ਮਾਰ ਕੇ, ਜੇ ਰੂਟਾਵੀਟਰ ਮਾਰਨਾ ਤਾਂ ਮਾਰ ਕੇ ਤੇ ਇੱਕ ਇੱਕ ਗੇੜਾ ਬੰਨੇ ਬੰਨੇ ਸੁਹਾਗੇ ਦਾ ਲਾ ਕੇ ਤੇ ਬਾਅਦ ਦੇ ਵਿੱਚ ਵੱਟ ਲਿੰਬ ਕੇ ਤੇ ਫੇਰ ਉੱਤੇ ਰੂਟਾਵੀਟਰ ਦਾ ਗੇੜਾ ਲਾਉਣਾ ਪੈਣਾ। ਇਹਦਾ ਇਸ ਕਰਕੇ ਧਿਆਨ ਰੱਖਣਾ ਪੈਣਾ। ਹੁਣ ਆਹ ਵੇਖੋ ਰੇਤਲੀ ਵੱਟ ਆ, ਪੂਰੀ ਵਧੀਆ ਲਿੰਬਣ ਡਿਆ। ਸਿਰਫ ਸਾਡੀ ਇਹ ਆ ਵੀ ਅਸੀਂ ਹਲ ਸੁਹਾਗੇ ਨਾਲ ਕੱਦ ਮਾਰਦੇ ਆ ਤੇ ਮੁੜ ਕੇ ਸੁਹਾਗੇ ਨਾਲ ਪੈਲੀ ਜਿਹੜੀ ਜੰਮ ਜਾਂਦੀ ਤੇ ਬਾਅਦ ਦੇ ਵਿੱਚ ਇਹ ਕੰਮ ਜਿਹੜਾ ਵਾ ਚੱਲ ਪੈਂਦਾ ਵਾ। ਗੱਫੇ ਪਾਣੀ ਦਾ ਟਾਈਮ, ਤਵੀਆਂ ਦਾ ਕੰਮ ਰੈਡੀ ਸਟੈਡੀ। ਕਿਤੇ ਨਹੀਂ ਗੁਰੂਆ, ਸਿਵੇ ਦਾ ਕੰਮ ਸਭ ਤੋਂ ਜ਼ੀਰੋ,
ਨਾ ਇੱਧਰ ਹੀ ਮਿੱਟੀ ਲਾਈ ਢਾਣ ਵਾਲੇ ਪਾਸੇ ਨਾ।
ਸਿਵੇ ਦਾ ਕੰਮ ਸਭ ਤੋਂ ਜ਼ੀਰੋ।
ਮਾਮੇ ਦਾ ਟੌਪ ਦਾ ਕੰਮ।
ਕੋਈ ਬੰਦਾ ਨਹੀਂ ਚੁੱਕਿਆ, ਕੋਈ ਕੁਛ ਨਹੀਂ। ਭੈਣ ਚੋ ਜਿੱਥੇ ਮਸ਼ੀਨ ਜਿੱਥੇ ਮਸ਼ੀਨ ਦਾ ਐ ਚੁੱਕਿਆ ਗਿਆ, ਉੱਥੇ ਇਹਨਾਂ ਦੀਆਂ ਕਹੀਆਂ ਐ ਚੁੱਕੀਆਂ ਗਈਆਂ ਬਸ। ਚਲੋ ਹੁਣ ਦੁਪਹਿਰ ਦਾ ਵੇਲਾ, ਕਿਉਂਕਿ ਵੱਟਾਂ ਵੁੱਟਾਂ ਲਿੰਬੀ ਜਾਂਦੇ ਆ। ਤੇ ਹੁਣ ਆਪਣਾ ਤਾਇਆ ਗੁਰਜੰਟ ਸਿੰਘ ਚੇਅਰਮੈਨ ਆਪਣੇ ਪਾਰ ਫਾਰਮ ਤੇ ਗੇੜਾ ਮਾਰਨ ਆਉਣ ਲੱਗਾ ਵਾ। ਉਹਨਾਂ ਫੋਨ ਲਾਇਆ, ਬੰਦਾ ਘੱਲ ਦੇ ਕੋਈ ਲੈਣ ਗਿਆ ਜਾਊਗਾ ਤੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣੇ ਆ। ਇਹ ਆਪਣੀ ਸਵਰਗਾਂ ਦੀ ਪੁਰੀ ਆ। ਵਾਕਿਆ ਜਿਹੜੀ ਹਵਾ ਹੁਆ ਨਾ, ਪਿੰਡ ਪੁੰਡ ਫੇਰ ਵੀ ਨਹੀਂ ਏਡਾ ਨਜ਼ਾਰਾ ਯਾਰ, ਕਿ ਨਹੀਂ?
ਚਾਚਾ ਵੀ ਆ ਗਿਆ, ਮਾਰ ਕੇ ਨਹੀਂ ਆਇਆ ਏ।
ਇੱਕ ਤੇ ਇਹਦਾ ਟਰੈਕਟਰ ਤੇਲ ਬੜਾ ਖਾਂਦਾ, ਪੰਜਾਂ ਕੁ ਮਿੰਟਾਂ ਬਾਅਦ ਪਾਉਣ ਆ ਜਾਂਦਾ। ਇਹਨੂੰ ਡੈਕ ਲਵਾ ਕੇ ਦਈਏ ਯਾਰ, ਬੰਦੇ ਦਾ ਜੀ ਲੱਗ ਭਈਆ ਲੈ ਕੇ ਗਾਂਹ ਗਿਆ ਉਹ।
ਉਹੋ ਹੀ ਲਾ ਲੈਣਗੇ ਭਈਆ ਬਾਅਦ ਚ ਲਾ ਲੂ। ਦੇਖ ਟਰੈਕਟਰ
ਤੇ ਹੋਰ ਟਰੈਕਟਰ ਤੇ ਇੱਥੇ ਆ ਤੇ ਡੈਕ ਡੁੱਕ ਲੈ ਗਿਆ ਤਾਂ ਗਾਂਹ ਗਿਆ।
ਲੈ ਗਿਆ ਓਏ।
ਤੇ ਹੋਰ ਆ ਜਾ ਚਾਹ ਚੂ ਪੀ ਕੇ।
ਹਾਂ। ਉਹਦੀ ਵਿਚਾਰੇ ਦੀ ਜ਼ਿੰਦਗੀ ਲੰਘ ਚਲੀ ਆ ਨਛੱਤਰ ਕਾ।
ਆ ਆਹੋ, ਇਹਦਾ ਇਦਾਂ ਹੀ ਆ।
ਸਭ ਤੋਂ ਥਾਂ। ਅੱਛਾ, ਇਹ ਸਮੇਤ ਪੱਖੇ ਵੀਹ ਬਾਈ ਹਜ਼ਾਰ ਦਾ ਆਉਂਦਾ।
ਉਹਨੇ ਬਿੱਲੀ ਦਾ ਮਗਰ ਉੱਠਦੇ ਨਹੀਂ ਉਹ ਕਰਨੀ ਬੜੀ।
ਦੂਜੀ ਮਸ਼ੀਨ ਵੀ ਯਾਰ ਉਹ ਆਪਣੀ ਚੱਕ ਚੱਕ ਵਾਲੀ ਆ ਜਾਂ ਦੇ
ਉਹ ਮਾਮਾ ਯਾਰ ਟਾਕੋ ਲੈਂਦੇ ਮੇਰਾ ਯਾਰ, ਉਹ ਜਿਹੜੀ ਯਾਰ ਉਹ
ਨਹੀਂ, ਰਾਤ ਸਵੇਰੇ ਹੋ ਜੂਗਾ। ਹਾਂ, ਸਾਰਾ ਭੈਣ ਦੀ ਡੰਡ ਲੈ ਜਾਂਦੀ ਉਹਦੀ ਛੱਤੇ ਦੀ ਵਿਆਹ ਦੇ।
ਕਿਹੜੇ ਕਿਹੜੇ ਦੀ?
ਉਹਨੇ ਇਹਦਾ ਕਰਕੇ ਨਹੀਂ ਮੈਂ ਸੁਬਾ ਵੱਢਿਆ। ਉਹਦੇ ਵਿੱਚ ਮੈਨੂੰ ਸ਼ਾਇਦ ਵੱਟ ਪਾਉਣੀ ਪੈਣੀ ਯਾਰ ਆਪਾਂ ਨੂੰ। ਬਣ ਗਈ।
ਕਿਹਦੇ?
ਵਾਲ ਬੂਲ ਨਹੀਂ ਜਿੱਦਾਂ ਘੱਟ ਇੱਕ ਗਲਤ ਖੋਲਦੇ ਹੁੰਦੇ, ਪੁੱਠਾ ਹੋਣ ਪੈਂਦਾ ਇਹ। ਹਾਂ, ਬੜਾ ਵਧੀਆ ਜੁਗਾੜ ਬਣਾਇਆ ਬਈ ਇਹ ਹਨਾ। ਹਾਂ, ਕਲੱਚ ਦਾ
ਇਹ ਹੁੰਦੀ ਆ ਰੇਤ ਦਾ ਕੰਟਰੋਲ।
ਹਾਂ, ਜਿਹੜਾ ਸਪੀਡ ਦਾ
ਉੱਤੇ ਵੇਖੀ ਕੱਪੜਾ।
ਉਹ ਝਾੜਦਾ ਮੜਾਇਆ
ਝੋਲਾ ਆ।
ਉਹ ਨਹੀਂ ਦੇ ਦੇ ਹੱਥ ਪੂੰਝਣੇ ਨੇ ਝੋਲੇ ਨੂੰ ਕੀ।
ਨਹੀਂ।
ਟੱਕ ਲੱਗੇ ਹੁੰਦੇ ਆ ਵੀ ਲੱਗੇ ਇੱਥੇ ਕਾਜ ਤੋਂ ਗਰਾਰੀ ਤੇ ਤੇਰਾ ਨਿਸ਼ਾਨ ਹੋਣੇ ਈ। ਉਹਦੇ ਨੂੰ ਸਾਹਮਣੇ ਕਰਕੇ ਵੇ।
ਇੱਥੇ ਨੂੰ ਯਕੀਨ ਇੱਥੇ ਹੱਥ ਲਾ ਕੇ ਵੇਖ ਲੈ।
ਆਹੋ, ਇਦਾਂ ਕਹਿੰਦੇ ਉਹਨੂੰ। ਹਾਂ, ਬਣਦੀ ਮਿਸਤਰੀ ਗੱਲ।
ਮਿਸਤਰੀ ਦਾ ਬਾਅਦ ਪਿਆ।
ਕੰਮ ਖਰਾਬ ਹੀ ਆ ਯਾਰ ਅੱਜ।
ਆਪਣੀ ਮਸ਼ੀਨ ਦਾ ਜਿਹੜਾ ਨਿੱਕਾ ਫਰੇਮ ਆ, ਇਹ ਜਿਹੜਾ ਹੋ ਗਿਆ ਖਰਾਬ, ਘਸ ਘਸ ਕੇ ਤਿੰਨ ਸਾਲ ਦੇ ਹੋ ਗਏ ਆ, ਸਾਰਾ ਉੱਡ ਗਿਆ। ਸਵੇਰੇ ਇਹਨੂੰ ਨਵਾਂ ਬਣਵਾ ਕੇ ਲਿਆਉਣੇ, ਹੁਣ ਇਦਾਂ ਹੀ ਚਲਾਵਾਂਗੇ ਜਿੰਨੇ ਦਿਨ ਚੱਲੂਗੀ। ਆ ਸਾਈਡ ਵਾਲਾ ਲਾ ਦਿੰਨੇ ਆ। ਦੀ ਛੁੱਟੀ ਪੈ ਗਈ ਅੱਜ। ਕਿੰਨੇ ਦਿਨ ਦੀ ਛੁੱਟੀ ਪਈ ਆ ਕੰਪਨੀ ਦੀ? ਆ ਜੀ ਸਿਰੇ।
ਆ ਵੇਖ ਲਓ ਬਲੌਗ ਚ ਕੀ ਹੋਣ ਡਿਆ
ਕਿੰਨੇ ਦਿਨਾਂ ਦੀ ਛੁੱਟੀ ਪੈ ਗਈ ਏ?
ਏ ਪਰਸੋਂ ਚੌਥ ਤੱਕ।
ਠੀਕ ਆ। ਇਹ ਬੰਦੇ ਹੁਣ ਸ਼ਿਪ ਤੇ ਚੱਲੇ ਆ। ਆਪਣਾ ਤਾਇਆ ਗੇੜਾ ਮਾਰਨ ਆਇਆ ਸੀ ਫਾਰਮ ਤੇ, ਕਹਿੰਦਾ ਸੀ ਵੀ ਤੁਹਾਡੀ ਸਵਰਗਾਂ ਦੀ ਪੁਰੀ ਵੇਖਣੀ ਆ ਕਿੱਦਾਂ ਦੀ ਆ, ਤੇ ਅੱਜ ਵੇਖ ਕੇ ਗਿਆ ਵਾ ਤੇ ਕਹਿੰਦਾ ਬੜੀ ਮਨ ਨੂੰ ਖੁਸ਼ੀ ਮਿਲੀ ਵੀ ਯਾਰ ਜਦੋਂ ਇੱਥੇ ਪਹਿਲਾਂ ਵਾ ਪੈਲੀ ਲਈ ਸੀ ਤੇ ਉਦੋਂ ਕਿੱਦਾਂ ਦਾ ਮਾਹੌਲ ਚਾਲੀ। ਬੜੇ ਚਿਰਾਂ ਬਾਅਦ ਇਹ ਆਪਣੇ ਜਦੋਂ ਦੀ ਪੈਲੀ ਲਈ ਨਾ, ਉਸ ਤੋਂ ਬਾਅਦ ਇੱਕ ਅੱਧੀ ਵਾਰੀ ਆਇਆ ਤੇ ਬੜਾ ਮਨ ਖੁਸ਼ ਹੋਇਆ। ਕਹਿੰਦਾ ਯਾਰ ਤੁਸੀਂ ਬੜੀ ਵਧੀਆ ਬਣਾਤੀ ਆ ਪੈਲੀ। ਏਦਾਂ ਫਿਰ ਸਾਨੂੰ ਵੀ ਮਨ ਨੂੰ ਖੁਸ਼ੀ ਹੁੰਦੀ ਆ ਵੀ ਯਾਰ ਅਸੀਂ ਕੋਈ ਕੰਮ ਧੰਦਾ ਕੀਤਾ ਵਾ ਤੇ ਸਾਡੇ ਵੀ ਮਾਂ ਪਿਓ ਨੂੰ ਫਖਰ ਹੁੰਦਾ ਵੀ ਬੰਦੇ ਕੰਮ ਕਰਦੇ ਆ ਜਾਂ ਕਿਸ ਤਰ੍ਹਾਂ ਵੀ ਆ, ਜਿੱਦਾਂ ਮਰਜ਼ੀ ਆ, ਵੀ ਸਾਰਿਆਂ ਨੂੰ ਹੁੰਦਾ ਵਾ ਵੀ ਮੁੰਡੇ ਕਮਾਈ ਕਰਦੇ ਆ। ਮਹਾਰਾਜ ਏਦਾਂ ਹੀ ਚਲੋ ਸਾਰੇ ਪਰਿਵਾਰ ਦੇ ਵਿੱਚ ਪ੍ਰੇਮ ਬਣਾਈ ਰੱਖੇ, ਏਦਾਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੀਏ ਤੇ ਬਹੁਤ ਵਧੀਆ ਲੱਗਦਾ, ਸਾਰਾ ਪਰਿਵਾਰ ਇਕੱਠਾ ਰਵੇ। ਤੇ ਇਹ ਚੀਜ਼ਾਂ ਜਿਹੜੀਆਂ ਵਾ ਇੱਕ ਵਾਰ ਘੁੱਸ ਜਾਂਦੇ ਮੁੜ ਕੇ ਨਹੀਂ ਆਪਾਂ ਨੂੰ ਲੱਭਦੀਆਂ। ਇਸ ਕਰਕੇ ਜਿੰਨਾ ਵੀ ਹੋ ਸਕੇ ਕੰਟਰੋਲ ਕਰਕੇ ਤੇ ਆਪਣੇ ਜਿਹੜੇ ਆ ਕੋਈ ਵੀ ਰਿਸ਼ਤਾ ਵਾ, ਕੋਈ ਵੀ ਉਹਨੂੰ ਬਚਾ ਕੇ ਰੱਖੋ ਤਾਂ ਜੋ ਆਪਾਂ ਨੂੰ ਇਹੋ ਜਿਹੀ ਨੌਬਤ ਨਾ ਆਵੇ। ਇਸ ਕਰਕੇ ਬਾਕੀ ਜਿੰਨਾ ਵੀ ਪਰਮਾਤਮਾ ਦਾ ਸਿਰ ਤੇ ਹੱਥ ਹੋਇਆ ਤੇ ਫਿਰ ਕੋਈ ਇਸ ਗੱਲ ਦੀ ਪਰਵਾਹ ਨਹੀਂ ਹੁੰਦੀ, ਤੇ ਜਦੋਂ ਉਹਨੇ ਹੱਥ ਚੁੱਕ ਲਿਆ ਤੇ ਫਿਰ ਆਪਾਂ ਜੋ ਮਰਜ਼ੀ ਕਰੀਏ, ਫਿਰ ਆਪਣੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਬੇਕਾਰ ਹੀ ਹੁੰਦੀਆਂ। ਇਸ ਕਰਕੇ ਪਰਮਾਤਮਾ ਦਾ ਸ਼ੁਕਰ ਜਿੰਨਾ ਵੀ ਹੋਵੇ ਕਰਦੇ ਰਹਿਣਾ ਚਾਹੀਦਾ। ਅਸੀਂ ਤੇ ਬਹੁਤ ਜ਼ਿਆਦਾ ਕਰਦੇ ਹਾਂ, ਦੋਵੇਂ ਦੋਵੇਂ ਹੱਥੀਂ ਸ਼ੁਕਰ ਕਰਦੇ ਹਾਂ ਵੀ ਪਰਮਾਤਮਾ ਤੂੰ ਇੰਨਾ ਕੁਛ ਦਿੱਤਾ ਸਾਨੂੰ ਤੇ ਇੰਨਾ ਕੁਛ ਵੀ ਦੇਣ ਡਿਆ ਵਾਂ। ਇਸ ਕਰਕੇ ਪਰਮਾਤਮਾ ਦੇ ਭਰੋਸਾ ਸਭ ਤੋਂ ਜ਼ਿਆਦਾ ਰੱਖਿਆ ਕਰੋ, ਜਿੰਨਾ ਵੀ ਹੋ ਸਕੇ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼। ਤੇ ਅੱਜ ਦਾ ਬਲੌਗ ਆਪਣਾ ਇੰਨਾ ਕੁ, ਬਾਕੀ ਤੁਹਾਨੂੰ ਫੇਰ ਦਿਖਾਵਾਂਗੇ ਗਾੜੀ ਗਾੜੀ।
ਜਿਹੜਾ ਮਾਹੌਲ ਚਾਲ ਆ ਨਾ, ਭਾਵੇਂ ਜਿੰਨਾ ਮਰਜ਼ੀ ਕੋਈ ਫਾਈਵ ਸਟਾਰ ਹੋਟਲਾਂ ਦੇ ਵਿੱਚ ਜਿੱਦਾਂ ਮਰਜ਼ੀ ਹੈ ਯਾਰ, ਤੁਸੀਂ ਕਿਤੇ ਮੇਰੇ ਕੋਲ ਇੱਥੇ ਰਾਤ ਰਹੋ ਨਾ, ਜਿਹੜੇ ਬੰਦੇ ਬਲੌਗ ਵੇਖਦੇ ਕਿਤੇ ਆਓ, ਤੁਹਾਨੂੰ ਆ ਰਾਤ ਜਿਸ ਤਰ੍ਹਾਂ ਹਵਾ ਵਗਣ ਡਈ, ਨਿੰਮ ਦੇ ਰੁੱਖ, ਜਾਮਨੂੰ ਦੇ ਰੁੱਖ, ਠੰਡੀ ਹਵਾ ਆ। ਸਿਰਫ ਅੱਜ ਇੰਜਣ ਚੱਲਦਾ ਕਰਕੇ ਆਵਾਜ਼ ਆਉਣ ਡਈ ਆ, ਤੇ ਨਹੀਂ ਤੇ ਜਿੰਨੀ ਵਧੀਆ ਹਵਾ ਠੰਡੀ ਤੇ ਮੌਸਮ ਵਧੀਆ ਨਾ, ਇੰਨਾ ਕਿਤੇ ਨਹੀਂ ਹੈਗਾ। ਜ਼ਿਆਦੀ ਨਾ ਵਗ ਜੇ, ਜ਼ਿਆਦੀ ਵਗ ਗਈ ਫਿਰ ਬੱਤੀ ਚਲ ਜਾਣੀ, ਫਿਰ ਔਖਾ ਵੀ ਹੋ ਜਾਣਾ। ਇਸ ਕਰਕੇ ਜਿੰਨਾ ਚਿਰ ਬੱਤੀ ਹੈਗੀ ਆ ਨਾਲ ਲਾਈਟ, ਚਲੋ ਚਾਨਣ ਹੈਗਾ ਤੇ ਵਧੀਆ ਵਾ ਯਾਰ ਜ਼ਿੰਦਗੀ ਤੋਂ ਵੱਧ ਕੀ ਲੈਣਾ ਆਪਾਂ ਆਪਾਂ ਯਾਰ। ਮੈਂ ਅੱਗੇ ਗੱਲਾਂ ਕਰਦਾ ਮੈਂ ਕਈ ਬੰਦਿਆਂ ਨਾਲ, ਇਸ ਤਰ੍ਹਾਂ ਵਿਚਰਦੇ ਰਹੀਦਾ, ਗੱਲਾਂ ਕਰਦੇ ਰਹੀਦਾ, ਉਹ ਯਾਰ ਪਤਾ ਨਹੀਂ ਦੁਨੀਆ ਕੀ ਸਿਸਟਮ ਜਿਹਾ ਵਾ, ਸਕੂਨ ਜਿਹਾ ਨਹੀਂ ਲੈਣ ਡਈ। ਕੋਈ ਵੀ ਕੰਮ ਆਪਦੇ ਆਪ ਤੋਂ ਕਰਨ ਡਿਆ ਨਾ, ਉਹਨੂੰ ਸੰਤੁਸ਼ਟੀ ਜਿਹੀ ਨਹੀਂ ਹੈਗੀ। ਪਤਾ ਨਹੀਂ ਭਲਕੇ ਮੇਰੇ ਨਾਲ ਕੀ ਹੋਣਾ, ਮੈਨੂੰ ਕੋਈ ਸੰਤੁਸ਼ਟੀ ਹੋਣੀ ਕਿ ਨਹੀਂ ਹੋਣੀ, ਪਰ ਹਾਲ ਦੀ ਘੜੀ ਪਰਮਾਤਮਾ ਦਾ ਬੜਾ ਸ਼ੁਕਰ ਵਾ ਵੀ ਸਭ ਕੁਛ ਵਧੀਆ ਵਾ, ਜੀ ਵੀ ਵਧੀਆ ਵਾ, ਵਾਈਫ ਵੀ ਵਧੀਆ ਵਾ, ਸਾਰਾ ਪਰਿਵਾਰ ਵੀ ਵਧੀਆ ਵਾ, ਸਾਰੇ ਹੱਸਦੇ ਖੇਡਦੇ ਆ, ਸਭ ਕੁਛ ਵਧੀਆ ਵਾ। ਵੀ ਹੁਣ ਅਰਮਾਨ ਨਾਲ ਕੋਈ ਟੈਨਸ਼ਨ ਫਰੀ ਹੋ ਗਈ ਤੇ ਅਰਮਾਨ ਨਾਲ ਸੌਂ ਜਾਣਾ ਨਹਾ ਨੂਹ ਕੇ, ਬਹੁਤ ਵਧੀਆ ਯਾਰ, ਖੁਸ਼ ਆ ਪਰਮਾਤਮਾ ਵਾਹਿਗੁਰੂ ਤੇਰਾ ਸ਼ੁਕਰ ਆ। ਹਰ ਇੱਕ ਬੰਦੇ ਨੂੰ ਮੈਂ ਇਹੋ ਗੱਲ ਹੀ ਆਨਾ ਵੀ ਯਾਰ ਜੋ ਵੀ ਤੁਹਾਡੇ ਕੋਲ ਹੈਗਾ ਨਾ, ਉਹਦਾ ਸ਼ੁਕਰ ਕਰਿਆ ਕਰੋ। ਉਹਦਾ ਸਾਰੇ ਵੀਰ ਇਹ ਨਾ ਆਖਿਆ ਕਰੋ ਵੀ ਮੇਰੇ ਕੋਲ ਆਹ ਚੀਜ਼ ਨਹੀਂ ਹੈਗੀ ਤੇ ਫਲਾਨੇ ਕੋਲ ਆਹ ਚੀਜ਼ ਹੈਗੀ ਆ। ਇਹ ਚੀਜ਼ਾਂ ਜਿਹੜੀਆਂ ਨਾ, ਹੋ ਸਕਦਾ ਜਿਹੜੀਆਂ ਚੀਜ਼ਾਂ ਆਪਣੇ ਕੋਲ ਹੈਗੀਆਂ ਉਹ ਕਿਸੇ ਦੀ ਆਸ ਹੋਵੇ ਵੀ ਰੱਬਾ ਸਾਨੂੰ ਵੀ ਇਹੋ ਜਿਹੀਆਂ ਚੀਜ਼ਾਂ ਦੇ। ਇਸ ਕਰਕੇ ਜੋ ਵੀ ਤੁਹਾਡੇ ਕੋਲ ਹੈਗਾ ਨਾ, ਉਹਦਾ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਕਿਉਂਕਿ ਜੇ ਇਹ ਵੀ ਨਾ ਰੱਬ ਦਿੰਦਾ ਤਾਂ ਫਿਰ ਆਪਾਂ ਉਹਨੂੰ ਕੁਛ ਨਹੀਂ ਕਹਿ ਸਕਦੇ। ਅੱਜ ਮੈਂ ਇੱਕ ਬੰਦੇ ਦੀ ਗੱਲ ਸੁਣ ਡਿਆ ਸੀ, ਉਹ ਕਹਾਣੀ ਵੀ ਸਹੀ ਆ ਵੀ ਜਦੋਂ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਆਪਾਂ ਨੂੰ ਪਰਮਾਤਮਾ ਨੇ ਰਾਜ ਭਾਗ ਦਿੱਤਾ ਨਾ, ਪਰਮਾਤਮਾ ਨੂੰ ਚੇਤੇ ਰੱਖੋ, ਕਿਉਂਕਿ ਜਦੋਂ ਪਰਮਾਤਮਾ ਆਪਣੇ ਪਿਛਲੇ ਕਰਮ ਚੰਗੇ ਹੁੰਦੇ ਆ, ਆਪਾਂ ਚੰਗੇ ਕਰਮ ਕੀਤੇ ਹੁੰਦੇ ਆ, ਆਪਾਂ ਨੂੰ ਰਾਜ ਭਾਗ ਦੇ ਦਿੰਦਾ ਵਾ। ਅਤੇ ਬਾਅਦ ਦੇ ਵਿੱਚ ਜਦੋਂ ਆਪਾਂ ਪੈਸਾ ਟਕਾ ਆ ਜਾਂਦਾ ਵਾ, ਆਪਾਂ ਹੰਕਾਰ 'ਚ ਆ ਜਾਂਦੇ ਹਾਂ ਅਤੇ ਜਿਹੜੀ ਗੱਲ ਵਾ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ ਜਾਂ ਕੁਛ ਵੀ ਗੱਲ ਆ ਨਾ, ਉਹਦੇ ਨਾਲ ਫਿਰ ਆਪਣਾ ਜਿਹੜਾ ਵਾ ਨਾ ਪਿਛਲੇ ਕਰਮਾਂ ਦੇ ਕੁਛ ਕਰਮ ਕੱਟੇ ਜਾਂਦੇ ਆ ਅਤੇ ਬਾਅਦ ਦੇ ਵਿੱਚ ਉਹ ਜਿਹੜਾ ਆਪਣੇ ਕੋਲ ਜੋ ਰੱਬ ਨੇ ਦਿੱਤਾ ਉਹ ਖੋਹਣ ਡੈ ਪੈਂਦਾ ਵਾ। ਹਾਂ ਚਲੋ, ਬਾਕੀ ਸਮੇਂ ਦਾ ਗੇੜ ਅੱਜ ਹੋਰ ਆ, ਭਲਕ ਹੋਰ ਆ, ਅਤੇ ਪਰਮਾਤਮਾ ਤੋਂ ਇਹੋ ਆਖੋ ਵੀ ਪਰਮਾਤਮਾ ਤੇਰਾ ਭਾਣਾ ਮਿੱਠਾ ਲੱਗੇ, ਜੋ ਵੀ ਹੈਗਾ ਉਹ ਬਹੁਤ ਵਧੀਆ ਵਾ। ਅਤੇ ਬਾਕੀ ਹੁਣ ਆਪਾਂ ਤਾਂ ਇੱਥੇ ਲੈਂਦੇ ਹਾਂ ਨਜ਼ਾਰੇ, ਜਿੰਨੇ ਭਰਾ ਹੈਗੇ ਸਾਰੇ ਬਹਿ ਬੂਹ ਕੇ ਆਪਦੀਆਂ ਗੱਲਾਂ ਬਾਤਾਂ ਕਰਦੇ ਰਹੀਦਾ, ਰਾਤ ਵਧੀਆ ਟਾਈਮ ਪਾਸ ਹੁੰਦਾ ਰਹਿੰਦਾ ਵਾ।
ਜਿੰਨਾ ਵੀ ਹੋਵੇ ਸ਼ੁਕਰ ਕਰਿਆ ਕਰੋ। ਇੱਥੇ ਹੁਣ ਚਟਨੀਆਂ ਚੁਟਨੀਆਂ ਕੁੱਟ ਕੇ ਰਾਤ ਨੂੰ ਸਾਰੇ ਜਿੰਨੇ ਵੀ ਆਪਦੇ ਨਾਲ ਕੰਮ ਕਰਨ ਵਾਲੇ ਬੰਦੇ ਆ, ਉਹ ਵੀ ਸਾਰੇ ਇੱਥੇ ਬੈਠ ਕੇ ਗੱਲਾਂ ਬਾਤਾਂ, ਉਹਨਾਂ ਦੇ ਵਿਚਾਰਾਂ ਵੀ ਸੁਣੀ ਦੀਆਂ, ਉਹਨਾਂ ਦੇ ਦੁੱਖ ਤਕਲੀਫਾਂ ਸੁਣੀ ਦੀਆਂ। ਜਿੰਨਾ ਵੀ ਹੋ ਸਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣ ਕੇ ਅਤੇ ਉਹਨਾਂ ਨੂੰ ਹੱਲ ਕਰੀਦਾ। ਇਸ ਕਰਕੇ ਉਹਨਾਂ ਦੀਆਂ ਵੀ ਸੁਣਨੀਆਂ ਚਾਹੀਦੀਆਂ। ਸਵੇਰ ਦਾ ਆਪਣੇ ਨਾਲ ਕੰਮ ਕਰਨ ਡਏ ਹੁੰਦੇ ਆ ਅਤੇ ਜੇ ਆਪਾਂ ਉਹਨਾਂ ਨੂੰ ਮਾੜਾ ਜਿਹਾ ਟਾਈਮ ਨਾ ਦੇਵਾਂਗੇ, ਉਹਨਾਂ ਨੂੰ ਆਖਾਂਗੇ ਵੀ ਸਾਡੇ ਅੰਦਰ ਨਾ ਆਓ, ਉਹ ਬੰਦੇ ਫਿਰ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਬਦਲ ਜੂਗਾ। ਹੁਣ ਜੇ ਆਪਣੇ ਨਾਲ ਹੱਸਦੇ ਖੇਡਦੇ ਆ, ਗੱਲਾਂ ਬਾਤਾਂ ਕਰਦੇ ਆ, ਅਤੇ ਉਹ ਆਪਦਾ ਕੰਮ ਸਮਝ ਕੇ ਕਰਦੇ ਆ ਅਤੇ ਉਹਨਾਂ ਨੂੰ ਵੀ ਖੁਸ਼ੀ ਮਿਲਦੀ ਆ ਵੀ ਯਾਰ ਅਸੀਂ ਕੌਣ ਹੁੰਦੇ ਵੱਡੇ, ਉਹਨਾਂ ਦੇ ਹਿਸਾਬ ਨਾਲ ਵੀ ਇਹਨਾਂ ਕੋਲ ਵਾਧੂ ਕੁਛ ਆ, ਪਰਮਾਤਮਾ ਨੇ ਦਿੱਤਾ, ਅਤੇ ਫਿਰ ਵੀ ਸਾਡੀ ਗੱਲ ਸੁਣਦੇ ਆ ਜਾਂ ਕੁਛ ਵੀ ਆ। ਇਹ ਜਿਹੜੀਆਂ ਗੱਲਾਂ ਨਾ ਯਾਰ, ਇਹ ਤੁਸੀਂ ਜਿਸ ਤਰ੍ਹਾਂ ਹੁਣ ਅਸੀਂ ਆ, ਅਸੀਂ ਆਪਦੇ ਆਪ 'ਚ ਵੱਡੇ ਕਹੀ ਕਹੀ ਜਾਈਏ, ਸਾਡੇ ਤੋਂ ਵੱਡੇ ਕਈ ਬੈਠੇ ਆ, ਅਤੇ ਆਪਣੇ ਤੋਂ ਥੋੜ੍ਹਾ ਜਿਹਾ ਵੀ ਵੱਡਾ ਬੰਦਾ ਜਦੋਂ ਆਪਣੀ ਗੱਲ ਸੁਣੂਗਾ ਨਾ, ਤਾਂ ਆਪਾਂ ਨੂੰ ਵਧੀਆ ਮਹਿਸੂਸ ਹੋਊਗਾ ਵੀ ਯਾਰ ਐਡਾ ਵੱਡਾ ਬੰਦਾ ਵਾ ਅਤੇ ਇਹਨੇ ਸਾਡੇ ਨਾਲ ਕਿੱਡੀ ਵਧੀਆ ਡੀਲ ਕੀਤੀ। ਇਸ ਕਰਕੇ ਆਪਾਂ ਲੈ ਕੁਛ ਨਹੀਂ ਜਾਣਾ, ਹਰ ਇੱਕ ਬੰਦੇ ਨੂੰ ਵਧੀਆ ਬੁਲਾਓ, ਕਵਾਓ ਅਤੇ ਉਹਦੇ ਨਾਲ ਵਧੀਆ ਡੀਲ ਕਰੋ। ਕਈ ਬੰਦੇ ਵੀਰ ਆਪਣੇ ਫਾਰਮ 'ਤੇ ਆਉਂਦੇ ਆ ਮਿਲਣ, ਬਲੌਗ ਵੇਖਦੇ ਆ ਅਤੇ ਬਹੁਤ ਵਧੀਆ ਲੱਗਦਾ, ਕਿਉਂਕਿ ਅਗਲੇ ਨੂੰ ਹੁੰਦਾ ਵੀ ਯਾਰ ਉਹਦੇ ਕੋਲ ਚੱਲੀਏ ਅਤੇ ਬਹਿ ਕੇ ਆਈਏ ਭਲਾ ਕਿੱਦਾਂ ਦਾ ਵਾ। ਅਤੇ ਜਦੋਂ ਅਗਲੇ ਨਾਲ ਵਧੀਆ ਡੀਲ ਕਰੀਦੀ, ਵਧੀਆ ਬੋਲੀਦਾ, ਉਹਨੂੰ ਹੋਰ ਚੰਗਾ ਲੱਗਦਾ ਵੀ ਯਾਰ ਨਹੀਂ ਠੀਕ ਆ ਯਾਰ, ਆਕੜ ਕਰਕੇ ਲੈਣਾ ਕੀ ਆਪਾਂ। ਇਹ ਜਿਹੜਾ ਮਾਇਆ ਵਾ ਨਾ, ਇਹ ਹੱਥਾਂ ਦੀ ਮੈਲ ਆ, ਪਤਾ ਨਹੀਂ ਅੱਜ ਆਪਣੇ ਕੋਲ ਹੋਣੀ ਆ ਕਿ ਨਹੀਂ ਭਲਕੇ ਹੋਣੀ। ਇਸ ਕਰਕੇ ਜਿੰਨਾ ਵੀ ਹੈਗਾ ਵਾਹਿਗੁਰੂ ਦਾ ਸ਼ੁਕਰ ਕਰਕੇ ਅਤੇ ਇੰਜੋਏ ਕਰੋ ਆਪਦੀ ਜ਼ਿੰਦਗੀ ਨੂੰ। ਪਰਮਾਤਮਾ ਸਾਰਿਆਂ ਨੂੰ ਤਾਂ ਸਭ ਤੋਂ ਵੱਡੀ ਦਾਤ ਆ ਤੰਦਰੁਸਤੀ। ਮੇਰਾ ਨਾ ਇੱਕ ਦਿਨ ਲੱਕ ਦੁਖਣ ਡਿਆ ਪਿਆ ਸੀ ਅਤੇ ਮੈਂ ਵਲ ਜਿਹਾ ਪੈ ਗਿਆ, ਬੜਾ ਦੁੱਖ ਦੁਖੀ ਜਿਹਾ, ਨਾ ਤੁਰਿਆ ਜਾਣਾ ਨਾ ਫਿਰਿਆ ਜਾਣਾ ਅਤੇ ਬੜਾ ਮਹਿਸੂਸ ਹੋਣਾ। ਜਿਹਨੂੰ ਪਰਮਾਤਮਾ ਨੇ ਤੰਦਰੁਸਤੀ ਦੇ ਤੀ ਨਾ, ਉਹ ਤੋਂ ਪਰਮਾਤਮਾ ਨੇ ਕੁਛ ਨਹੀਂ ਖੋਹਿਆ, ਉਹਨੂੰ ਸਭ ਕੁਛ ਹੀ ਦੇ ਤਾ। ਇਸ ਕਰਕੇ ਪਰਮਾਤਮਾ ਨੂੰ ਤੰਦਰੁਸਤੀ ਮੰਗੋ ਵੀ ਪਰਮਾਤਮਾ ਸਰੀਰ ਜਿਹੜਾ ਵਾ ਫੁਰਤੀ ਸ਼ੁਰਤੀ 'ਚ ਰਵੇ, ਕੋਈ ਪਰਵਾਹ ਨਾ ਹੋਵੇ ਕੰਮ ਦੀ, ਕੋਈ ਪਰਵਾਹ ਹੀ ਨਹੀਂ। ਤੰਦਰੁਸਤ ਹੋਵੇ ਸਰੀਰ, ਫਿਰ ਬੰਦੇ ਨੂੰ ਕੰਮ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ। ਇਸ ਕਰਕੇ ਸਭ ਤੋਂ ਵੱਡੀ ਦਾਤ ਪਰਮਾਤਮਾ ਤੋਂ ਇਹ ਮੰਗਿਆ ਕਰੋ ਵੀ ਰੱਬਾ ਸਾਨੂੰ ਕੰਮ ਦੇ ਜਿੰਨਾ ਵੀ ਹੋ ਸਕੇ ਅਤੇ ਤੰਦਰੁਸਤੀ ਦੇ, ਦਿਨ ਚੜ੍ਹਦਿਆਂ ਨੂੰ ਸਾਡੇ ਸਿਰਹਾਣੇ ਕੰਮ ਜਿਹੜਾ ਖਲੋਤਾ ਹੋਵੇ, ਅਤੇ ਫੇਰ ਆਉਂਦਾ ਮਜ਼ਾ, ਫੇਰ ਬੰਦੇ ਨੂੰ ਸਟਰੈਸ ਆਉਂਦੀ ਨਹੀਂ, ਕੰਮ ਦੇ ਵਿੱਚ ਧਿਆਨ ਰਹਿੰਦਾ, ਰਾਤ ਨੂੰ ਸੌਂ ਜਾਂਦਾ। ਇਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਆ ਲੰਘ ਜਾਂਦੀ ਆ। ਇਸ ਕਰਕੇ ਸਾਰੇ ਵੀਰ ਇੱਕ ਦੂਜੇ ਨਾਲ ਖੁਸ਼ ਰਿਹਾ ਕਰੋ, ਚਲੋ ਜਿੰਨਾ ਵੀ ਹੋ ਸਕੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਬਾਕੀ ਦੁਨੀਆਂਦਾਰੀ ਵੇਖਣੀ ਪੈਂਦੀ ਆ, ਕਈ ਬੰਦੇ ਵਰਤਣ ਵਾਲੇ ਹੁੰਦੇ ਆ, ਕਈ ਨਹੀਂ ਵਰਤਣ ਵਾਲੇ ਹੁੰਦੇ। ਇਸ ਕਰਕੇ ਮੈਂ ਨਹੀਂ ਆਂਦਾ ਵੀ ਸਾਰੇ ਵੀ ਜਿੱਦਾਂ ਵੀ ਜਿੱਥੋਂ ਤਾਈਂ ਹੋ ਸਕੇ ਵੀ ਆਪਦਾ ਬੈਸਟ ਦਿਓ ਅਤੇ ਸਾਰਿਆਂ ਨਾਲ ਪ੍ਰੇਮ ਨਾਲ ਰਹੋ ਅਤੇ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਚੰਗੀ ਸਲਾਹ ਦਿਓ, ਵੀ ਕਿਸੇ ਨੂੰ ਮਾੜੀ ਸਲਾਹ ਨਾ ਦਿਓ। ਕਈ ਬੰਦੇ ਮੈਂ ਵੇਖੇ ਆ ਵੀ ਆਪਦੇ ਫਾਇਦੇ ਲਈ ਸਲਾਹ ਦੇ ਦਿੰਦੇ ਆ, ਉਹੋ ਜਿਹੀ ਸਲਾਹ ਨਾ ਦਿਓ, ਅਗਲੇ ਦਾ ਫਾਇਦਾ ਹੋਵੇ ਉਹ ਸਲਾਹ ਦਿਓ, ਅਤੇ ਫਿਰ ਪਰਮਾਤਮਾ ਆਪੇ, ਜੇ ਤੁਸੀਂ ਕਿਸੇ ਦਾ ਚੰਗਾ ਸੋਚੋਗੇ ਤੁਹਾਡਾ ਆਟੋਮੈਟਿਕ ਹੀ ਚੰਗਾ ਹੋਣਾ।
ਇਸ ਕਰਕੇ ਵਾਹਿਗੁਰੂ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤੇ ਜਿਹੜੇ ਜਿਹੜੇ ਵੀਰ ਬਲੌਗ ਵੇਂਦੇ ਆ, ਮਹਾਰਾਜ ਤੰਦਰੁਸਤੀਆਂ ਬਖਸ਼ੇ। ਹੁਣ ਆਪਾਂ ਇਹਦੇ ਨਜ਼ਾਰੇ ਵੇਖੋ ਆਪਣੇ ਸਾਰੇ। ਨਿੰਮ ਦੀ ਛਾਵੇਂ ਬੈਠੇ ਆ, ਛਾਵੇਂ ਕਹਿਤਾ ਰਾਤ ਨੂੰ। ਆਹ ਵੀਰ ਆ ਗਿਆ ਜੀ ਆਪਣਾ ਹੁਣ। ਹੂੰ ਪੁੱਟ ਲਈ ਪਨੀਰੀ? ਚੱਲ, ਲੱਕ ਲੁੱਕ ਤਾਂ ਨਹੀਂ ਦੁਖਦਾ?
ਉਹ ਤਾਂ ਤੁਹਾਨੂੰ ਪਤਾ ਦੁਖਣਾ ਹੀ ਆ ਫਿਰ।
ਠੀਕ ਹੈ, ਚੱਲ ਇੰਨਾ ਨੀਂਦ ਨੂੰ ਆ ਜਾਂਦੀ। ਤੇ।